ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਗਾਜਰਾਂ ਦੀ ਕੜੀ, ਜਿਹਦੇ ਵਾਸਤੇ ਆਪਾਂ ਨੇ ਲਿਆ ਲਸਣ, ਅਦਰਕ, ਹਰੀਆਂ ਮਿਰਚਾਂ ਤੇ ਪਿਆਜ਼। ਤੇ ਇਹ ਆਪਾਂ ਲਈਆਂ ਨੇ ਗਾਜਰਾਂ, ਨਾਲ ਬੇਸਣ ਤੇ ਸਰ੍ਹੋਂ ਦੇ ਤੇਲ ਦਾ ਆਪਾਂ ਤੜਕਾ ਲਾਵਾਂਗੇ, ਹੈ ਨਾ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ। ਮੈਂ ਆਈ ਹੋਈ ਆਪਣੇ ਫਰੈਂਡ ਦੇ ਘਰ ਤੇ ਉਹ ਹਰਿਆਣੇ ਦੇ ਨੇ। ਹਰਿਆਣੇ ਵਿੱਚ ਇਹ ਗਾਜਰਾਂ ਦੀ ਕੜੀ ਕਾਫੀ ਬਣਦੀ ਹੈ ਤੇ ਉਹ ਬਣਾ ਕੇ ਦਿਖਾਉਣਗੇ ਤੁਹਾਨੂੰ ਕਿਵੇਂ ਬਣਦੀ ਹੈ। ਜੇ ਵਧੀਆ ਲੱਗੀ, ਜ਼ਰੂਰ ਤੁਸੀਂ ਬਣਾ ਕੇ ਦੇਖਿਓ। ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਬਣਾਉਣੀ। ਆਪਾਂ ਕੁੱਕਰ ਰੱਖ ਲਿਆ ਗੈਸ ਉੱਤੇ। ਆ ਲਓ ਜੀ, ਇਹਦੇ ਵਿੱਚ ਆਪਾਂ ਹੁਣ ਤੇਲ ਪਾਵਾਂਗੇ। ਆ ਲਓ, ਆਪਾਂ ਸਰ੍ਹੋਂ ਤੇਲ ਪਾ ਰਹੇ ਹਾਂ। ਕਿੰਨਾ ਕੁ ਤੇਲ ਪਾਇਆ ਤੁਸੀਂ?
ਇੱਕ ਕੜਛੀ।
ਇੱਕ ਕੜਛੀ, ਅੱਛਾ, ਠੀਕ ਹੈ। ਇੱਕ ਕੜਛੀ ਤੇਲ ਦੀ ਪਾਈ ਹੈ ਇਹਨਾਂ ਨੇ ਸਰ੍ਹੋਂ ਦੇ ਦੀ। ਤੇ ਇਹਦੇ 'ਚ ਹੁਣ ਆਪਾਂ ਤੜਕਾ ਲਾਉਂਦੇ ਹਾਂ। ਗਰਮ ਹੋ ਜਾਣ ਦਿਓ ਥੋੜ੍ਹਾ ਜਿਹਾ ਨਾ। ਹਾਂ। ਅਸੀਂ ਨਾ 30-35 ਸਾਲਾਂ ਤੋਂ ਇਕੱਠੀਆਂ ਰਹਿੰਦੀਆਂ। ਪਹਿਲਾਂ ਅਸੀਂ ਸਰਕਾਰੀ ਕੁਆਟਰ 'ਚ ਰਹਿੰਦੀਆਂ ਸੀ ਤੇ ਹੁਣ ਅਸੀਂ ਮਕਾਨ ਕੋਲ ਕੋਲ ਬਣਾ ਲਿਆ। ਤੇ ਅਸੀਂ ਅੱਜ ਆਂਵਲਾ ਕੈਂਡੀ ਵੀ ਬਣਾ ਰਹੀਆਂ ਸੀ। ਆਹ ਦੇਖੋ, 7-8 ਕਿੱਲੋ ਅਸੀਂ ਆਂਵਲੇ ਲਿਆਂਦੇ ਸੀ ਤੇ ਆਹ ਸਾਰੇ ਸਟੀਮ ਕਰਕੇ ਤੇ ਇਹਦੇ ਵਿੱਚ ਸਟੀਮ ਕੀਤੇ ਆ। ਤੇ ਆਹ ਦੇਖੋ ਪਏ। ਤੇ ਇਹ ਹੁਣ ਆਪਾਂ ਚੀਨੀ ਵਿੱਚ ਪਾ ਕੇ ਰੱਖਾਂਗੇ ਤੇ ਫੇਰ ਇਹਦੀ ਕੈਂਡੀ ਬਣਾਵਾਂਗੇ। ਆਹ ਦੇਖੋ, ਵਿੱਚੋਂ ਇੰਨੀਆਂ ਗਿਟਕਾਂ ਵੀ ਨਿਕਲੀਆਂ ਨੇ ਇਹਦੇ ਵਿੱਚੋਂ ਇੰਨੀਆਂ ਸਾਰੀਆਂ। ਤੇ ਇਹਨਾਂ ਨੂੰ ਵੀ ਆਪਾਂ ਪਾਣੀ ਵਿੱਚ ਉਬਾਲ ਕੇ ਤੇ ਪਾਣੀ ਦਾ ਉਹ ਜੋ ਪਾਣੀ ਹੋਊਗਾ, ਉਹਦੇ ਆਟਾ ਊਟਾ ਗੁੰਨ੍ਹ ਲਾਂਗੇ। ਤੇ ਆਹ ਲਓ ਜੀ, ਆਪਣਾ ਤੇਲ ਹੋ ਗਿਆ ਗਰਮ ਤੇ ਹੁਣ ਪਾ ਦਾਂਗੇ ਆਪਾਂ ਜੀਰਾ। ਆਹ ਲਓ ਜੀ, ਜੀਰਾ ਪਾਤਾ। ਇਹ ਲਸਣ ਪਾ ਰਹੇ ਨੇ। ਲਸਣ ਪਾ ਦਿੱਤਾ। ਤੇ ਉਸ ਤੋਂ ਬਾਅਦ ਪਿਆਜ਼ ਪਾ ਦਿੰਦੇ। ਇਹਦੇ ਵਿੱਚ ਟਮਾਟਰ ਨਹੀਂ ਜੀ ਪੈਂਦਾ। ਟਮਾਟਰ ਤਾਂ ਨਹੀਂ ਪੈਂਦਾ ਜੀ? ਹਾਂ, ਇਹਦੇ ਵਿੱਚ ਟਮਾਟਰ ਨਹੀਂ ਪੈਂਦਾ ਤੇ ਅਦਰਕ ਜ਼ਿਆਦਾ ਪੈਂਦਾ ਥੋੜ੍ਹਾ ਜਿਹਾ ਇਹਦੇ ਵਿੱਚ। ਮੈਂ ਕਹਿੰਦੀ ਬਣਦੀ ਵੀ ਹਰਿਆਣੇ 'ਚ ਜ਼ਿਆਦਾ ਬਣਦੀ ਹੈ ਨਾ। ਹਾਂ, ਸਾਡੇ ਘੱਟ ਬਣਦੀ ਹੈ ਇੱਧਰ। ਆਹ ਲਓ, ਵਿੱਚ ਇਹ ਹਰੀਆਂ ਮਿਰਚਾਂ ਪਾ ਰਹੇ ਨੇ ਹੁਣ। ਤੇ ਅਦਰਕ ਥੋੜ੍ਹਾ ਠਹਿਰ ਕੇ ਪਾਵਾਂਗੇ।
ਇਹ ਆਪਣਾ ਬੇਸਣ, ਹੁਣ ਇਹ ਬੇਸਣ ਨੂੰ ਘੋਲਣਗੇ। ਜਿੰਨੀ ਕੁ ਤੁਸੀਂ ਆਪਣੇ ਪਰਿਵਾਰ ਦੇ ਹਿਸਾਬ ਦੇ ਨਾਲ ਨਾ ਬੇਸਣ ਪਾ ਲਿਓ। ਤੇ ਇਹ ਆਪਣੇ ਹਿਸਾਬ ਨਾਲ ਇੰਨਾ ਕੁ, ਦੋ ਕੁ ਕੜਛੀਆਂ ਹਨ।
ਹਾਂ, ਕਿਲੋ ਕੁ ਗਾਜਰਾਂ।
ਕਿਲੋ ਗਾਜਰਾਂ, ਦੋ ਕੜਛੀਆਂ ਬੇਸਣ ਦੀਆਂ ਪਾ ਰਹੇ ਨੇ ਇਹ। ਗਾਜਰਾਂ ਕਿੰਨੀਆਂ ਸੀ?
ਕਿਲੋ।
ਕਿਲੋ। ਤੜਕਾ ਭੁੱਜ ਰਿਹਾ। ਇੱਕ ਨਵੇਂ ਤਰੀਕੇ ਨਾਲ ਕੜ੍ਹੀ ਬਣਦੀ ਹੈ। ਤੇ ਜਦੋਂ ਕਿ ਆਪਾਂ ਦਹੀਂ ਵਾਲੀ ਕੜ੍ਹੀ ਤੇ ਪਕੌੜੇ ਵਾਲੀ ਤਾਂ ਬਣਾਉਂਦੇ ਰਹਿੰਦੇ ਹਾਂ, ਇਹ ਮੈਂ ਵੀ ਬਹੁਤ ਘੱਟ ਬਣਾਈ ਹੈ। ਮੈਂ ਭੈਣਾਂ ਨਾਲ ਸ਼ੇਅਰ ਕਰਦੀ ਹਾਂ। ਇਹਨਾਂ ਨੇ ਅੱਜ ਬਣਾਉਣੀ ਸੀ, ਕਹਿੰਦੇ ਆਪਾਂ ਵੀਡੀਓ ਬਣਾ ਲੈਂਦੇ ਹਾਂ ਤੇ ਕਿਸੇ ਨੇ ਬਣਾਉਣੀ ਹੁੰਦੀ ਹੈ। ਆਹ ਲਓ ਜੀ, ਅਦਰਕ ਵੀ ਪਾ ਦਿੱਤਾ ਇਹਨਾਂ ਨੇ। ਤੇ ਹੁਣ ਲੂਣ ਮਿਰਚ ਪਾਉਣਗੇ। ਹਾਂਜੀ, ਹਲਦੀ। ਹਲਦੀ, ਨਮਕ। ਧਨੀਆ, ਸਾਬਤ ਧਨੀਆ ਜਿਹੜਾ ਪੀਸਿਆ ਹੋਇਆ ਉਹ ਪਾਇਆ। ਤੇ ਇਸ ਤੋਂ ਬਾਅਦ ਥੋੜ੍ਹੀ ਜਿਹੀ ਲਾਲ ਮਿਰਚ ਵੀ ਪਾ ਰਹੇ ਨੇ, ਥੋੜ੍ਹੀਆਂ ਹਰੀਆਂ ਪਾਈਆਂ ਸੀ, ਥੋੜ੍ਹੀ ਲਾਲ ਵੀ। ਕਹਿੰਦੇ ਕਰਾਰੀ ਜਿਹੀ ਵਧੀਆ ਲੱਗਦੀ ਹੈ ਤੇ ਗਾਜਰਾਂ ਥੋੜ੍ਹੀਆਂ ਮਿੱਠੀਆਂ ਹੁੰਦੀਆਂ ਨੇ। ਗੈਸ ਇਹਨਾਂ ਨੇ ਸਿਮ ਹੀ ਰੱਖੀ ਹੋਈ ਹੈ, ਤੇਜ਼ ਨਹੀਂ ਕੀਤੀ ਹੋਈ। ਆਹ ਲਓ ਜੀ, ਹੁਣ ਇਹ ਪਾ ਰਹੇ ਨੇ ਗਾਜਰਾਂ। ਇਹਨੇ 1 ਕਿਲੋ ਗਾਜਰ ਲਈ ਸੀ। ਤੇ ਤੁਸੀਂ ਆਪਣੇ ਹਿਸਾਬ ਨਾਲ ਜੇ ਥੋੜ੍ਹੀ ਬਣਾਉਣੀ ਆ, ਅੱਧਾ ਕਿਲੋ ਲੈ ਸਕਦੇ ਹੋ। ਹਾਂਜੀ।
ਗਾਜਰ ਔਰ ਇੱਕ ਆਲੂ ਪਾ ਲਓ, ਬੜਾ ਹੈ ਤਾਂ ਇੱਕ ਪਾ ਲਓ।
ਅੱਛਾ।
ਛੋਟੇ ਹੈ ਤਾਂ ਦੋ ਪਾ ਲਓ।
ਕਹਿੰਦੇ ਆਲੂ ਵੀ ਇੱਕ ਅੱਧਾ ਪਾ ਸਕਦੇ ਆ ਵਿੱਚ, ਜੇ ਵੱਡਾ ਤਾਂ ਇੱਕ ਪਾ ਲਓ, ਛੋਟੇ ਆ ਦੋ ਪਾ ਲਓ। ਤੇ ਇਹਨਾਂ ਨੇ ਇੱਕ ਛੋਟਾ ਛੋਟਾ ਬਰੀਕ ਬਰੀਕ ਕੱਟ ਕੇ ਪਾਇਆ ਆਲੂ ਇਹਦੇ ਵਿੱਚ ਤੁਸੀਂ? ਇੱਕ ਆਲੂ ਵੀ ਪਾਇਆ ਬਰੀਕ ਬਰੀਕ ਕੱਟ ਕੇ ਇਹਨਾਂ ਨੇ। ਆਹ ਦੇਖੋ ਵਿੱਚ ਇੱਕ ਪਾਇਆ ਨਾ?
ਦੋ ਪਾਏ ਛੋਟੇ ਛੋਟੇ।
ਛੋਟੇ ਛੋਟੇ ਕਹਿੰਦੇ ਦੋ ਆਲੂ ਵੀ ਪਾਇਆ ਬਰੀਕ ਬਰੀਕ ਕੱਟ ਕੇ। ਜਿਸ ਤਰ੍ਹਾਂ ਦੀਆਂ ਗਾਜਰਾਂ ਬਰੀਕ ਬਰੀਕ ਕੱਟੀਆਂ ਨੇ ਨਾ, ਉਸ ਤਰ੍ਹਾਂ ਦੇ ਇਹਨਾਂ ਨੇ ਆਲੂ ਕੱਟੇ ਛੋਟੇ ਛੋਟੇ। ਆਹ ਹੁਣ ਬੇਸਣ ਘੋਲ ਰਹੇ ਨੇ। ਮੈਂ ਕਦੇ ਬਣਾਈ ਨਹੀਂ ਗਾਜਰਾਂ ਦੀ ਕੜੀ, ਇਹ ਰੈਸਪੀ ਇਹਨਾਂ ਦੀ ਓ ਆ, ਇਹ ਬਣਾਉਂਦੇ ਰਹਿੰਦੇ ਆ। ਤੇ ਜ਼ਰੂਰ ਅਸੀਂ ਹੁਣ, ਇਹ ਹੁਣ ਆਏ ਨੇ ਮਕਾਨ ਵਿੱਚ, ਅਸੀਂ ਕੁਆਟਰ 'ਚ ਪਹਿਲਾਂ ਰਹਿੰਦੀਆਂ ਸੀ, ਉਦੋਂ ਉੱਥੇ ਹੀ ਖਾਂਦੇ ਰਹਿੰਦੇ ਸੀਗੇ, ਇਹ ਦੇ ਕੇ ਜਾਂਦੇ ਸੀ। ਤੇ ਹੁਣ ਮੈਂ ਕਿਹਾ ਚਲੋ ਵੀਡੀਓ ਬਣਾਉਂਦੇ ਆ, ਨਾਲੇ ਮੈਂ ਦੱਸਦੀ ਹਾਂ ਭੈਣਾਂ ਨੂੰ, ਤੇ ਜੇ ਵਧੀਆ ਲੱਗੀ ਜ਼ਰੂਰ ਬਣਾ ਕੇ ਤੁਸੀਂ ਵੀ ਦੇਖਿਓ। ਇਹ ਬਿਲਕੁਲ ਡਿਫਰੈਂਟ ਆ ਦੂਜੀ ਕੜੀ ਤੋਂ ਇਹ। ਟਮਾਟਰ ਨਹੀਂ ਪੈਂਦੇ ਵਿੱਚ, ਲੱਸੀ ਨਹੀਂ ਪੈਂਦੀ, ਪਾਣੀ ਵਿੱਚ ਇਹ ਘੋਲ ਰਹੇ ਨੇ। ਇਹ ਸਾਰਾ ਬੇਸਣ ਆ ਜਿਹੜਾ ਨਾ, ਪਾਣੀ ਵਿੱਚ ਘੋਲ ਰਹੇ ਨੇ। ਆ ਲਓ ਜੀ। ਸਾਰਾ ਇਹਨਾਂ ਨੇ ਪਾਣੀ ਵਿੱਚ ਪਾ ਦਿੱਤਾ। ਆ ਲਓ ਜੀ। ਇੰਨਾ ਕਹਿੰਦੇ ਨੇ ਪਾਣੀ ਹੋਰ ਪਊਗਾ? ਨਹੀਂ, ਥੋੜ੍ਹਾ ਸਾ। ਅੱਛਾ, ਪਾਣੀ ਪਊਗਾ ਕਹਿੰਦੇ ਹੋਰ ਅਜੇ। ਆ ਲਓ, ਇਹ ਪਾਣੀ ਹੋਰ ਪਾ ਰਹੇ ਨੇ। ਇਸ ਤੋਂ ਬਾਅਦ ਬਣ ਕੇ ਤੁਹਾਨੂੰ ਦਿਖਾਉਂਦੇ ਆ ਕਿੰਨੀ ਕੁ ਗਾੜ੍ਹੀ ਪਤਲੀ ਬਣੀ ਆ। ਆਹ ਦੇਖੋ। ਕਿੰਨਾ ਸੋਹਣਾ ਕਲਰ ਆ ਦੇਖੋ ਆਇਆ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਜਦੋਂ ਬਣ ਜੂ ਰਿੱਝ ਕੇ। ਇਹਨੂੰ ਕਿੰਨਾ ਚਿਰ ਰਿਝਾਉਣਾ ਆਪਾਂ ਨੇ?
ਬਸ ਅੱਧਾ ਘੰਟਾ।
ਅੱਧਾ ਘੰਟਾ ਰਿੱਝਦੀ ਰਹੂਗੀ। ਉਸ ਤੋਂ ਬਾਅਦ ਫਿਰ ਤੁਹਾਨੂੰ ਸਿਮ ਤੇ ਰਿਝਾਉਣੀ ਆ। ਅੱਧਾ ਘੰਟਾ ਪਹਿਲਾਂ ਫੁੱਲ ਤੇ ਕਰਕੇ ਇਹ ਰਿੱਝਣ ਲਾ ਲੈਣੀ ਆ। ਜਦੋਂ ਇਹ ਰਿੱਝਣ ਲੱਗ ਗਈ, ਉਸ ਤੋਂ ਬਾਅਦ ਤੁਸੀਂ ਇਹਨੂੰ ਸਿਮ ਤੇ ਰੱਖ ਕੇ ਬਣਾ ਲੈਣਾ। ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ।
ਲਓ ਜੀ, ਆ ਦੇਖੋ ਆਪਣੀ ਕੜੀ ਰਿੱਝ ਗਈ ਆ। ਜਦੋਂ ਵੀ ਤੁਹਾਡੀਆਂ ਗਾਜਰਾਂ ਗਲ ਗਈਆਂ ਨਾ, ਉਸੇ ਟਾਈਮ ਤੁਸੀਂ ਮਤਲਬ ਇਹ ਬੰਦ ਕਰ ਦੇਣੀ ਆ। ਤੇ ਆਹ ਦੇਖੋ, ਇਹ ਹਿਲਾ ਰਹੇ ਨੇ, ਬੜੀ ਸੋਹਣੀ ਬਣ ਗਈ ਆ। ਕਲਰ ਦੇਖੋ ਇਹਦਾ ਤੁਸੀਂ। ਤੇ ਗਾਜਰਾਂ ਆਪਣੀਆਂ ਗਲ ਗਈਆਂ, ਬਸ ਇਹੀ ਨਿਸ਼ਾਨੀ ਆ, ਗਾਜਰਾਂ ਗਲ ਗਈਆਂ ਤੇ ਕੜੀ ਤਿਆਰ ਹੋ ਗਈ। ਇਹਦੇ ਵਿੱਚ ਹੁਣ ਪਾਉਣਗੇ ਧਨੀਆ। ਆਹ ਕਿੰਨਾ ਸਾਰਾ ਇਹਨਾਂ ਨੇ ਧਨੀਆ ਪਾਤਾ ਹੁਣ। ਆਹ ਦੇਖੋ। ਆਹ ਲਓ। ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਈ। ਆਹ ਲਓ, ਕਿੰਨਾ ਸੋਹਣਾ ਕਲਰ ਆ ਗਿਆ। ਬਣਾ ਕੇ ਪਾ ਕੇ ਦਿਖਾਉਣੀ ਆ ਤੁਹਾਨੂੰ ਡੋਂਗੇ ਦੇ ਵਿੱਚ ਹੁਣ। ਲਓ ਜੀ, ਆਪਣੀ ਕੜੀ ਬਣ ਕੇ ਤਿਆਰ ਹੋ ਗਈ। ਦੇਖੋ ਕਲਰ ਕਿੱਡਾ ਸੋਹਣਾ। ਘਿਓ ਪਾ ਕੇ ਖਾਣੀ ਹੈ, ਘਿਓ ਪਾ ਕੇ ਖਾ ਲਓ, ਉੱਦਾਂ ਖਾਣੀ ਹੈ ਤੁਸੀਂ ਉੱਦਾਂ ਖਾ ਲਓ, ਹੈ ਨਾ। ਬਹੁਤ ਵਧੀਆ ਬਣ ਕੇ ਤਿਆਰ ਹੈ, ਜ਼ਰੂਰ ਬਣਾ ਕੇ ਦੇਖਿਓ। ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।